ਸਤਿ ਸ੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਆਪਾਂ ਪਾ ਰਹੇ ਹਾਂ ਜੀ ਹਰੀਆਂ ਮਿਰਚਾਂ ਦਾ ਆਚਾਰ। ਮਿਰਚਾਂ ਨੂੰ ਆਪਾਂ ਧੋ ਲਿਆ, ਡੰਡੀਆਂ ਸਮੇਤ ਧੋ ਲਿਆ ਸੀ ਜੀ, ਸੁਕਾ ਲਿਆ ਫਿਰ। ਤੇ ਹੁਣ ਆਪਾਂ ਇਸ ਤਰ੍ਹਾਂ ਜਿਹੜੀਆਂ ਵੱਡੀਆਂ ਸੀ ਉਹਨਾਂ ਨੂੰ ਕੱਟ ਲਿਆ ਤੇ ਜਿਹੜੇ ਛੋਟੇ ਪੀਸ ਸੀਗੇ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਹੀ ਰੱਖ ਲਿਆ ਸਾਫ। ਉਹ ਵਿੱਚ ਇਹਨਾਂ ਦੇ ਆਪਾਂ ਪਾ ਲਏ ਜੀ ਚੀਰ, ਇਸ ਤਰ੍ਹਾਂ ਦੋ ਫਾੜੀਆਂ ਕਰ ਲਈਆਂ। ਤੇ ਆਪਾਂ ਨੂੰ ਮਸਾਲੇ ਚਾਹੀਦੇ ਜੀ ਇਹਦੇ ਵਾਸਤੇ ਕਲੌਂਜੀ, ਸਾਬਤ ਧਨੀਆ, ਰਾਈ। ਇਹ ਮੈਂ ਰਾਈ ਤੇ ਮੇਥਿਆਂ ਨੂੰ ਥੋੜ੍ਹਾ ਜਿਹਾ ਦਰੜ ਫਰੜ ਕਰ ਲਿਆ ਤੇ ਮਿਕਸੀ 'ਚ ਇਹ ਆਪਾਂ ਥੋੜ੍ਹੀ ਜਿਹੀ ਰਾਈ ਸਾਬਤੀ ਪਾ ਲਈ। ਇੱਧਰ ਆਪਣੇ ਕੋਲੇ ਹੈਗਾ ਜੀ ਮਠੀਰਿਆ ਹੋਇਆ ਤੇਲ ਤੇ ਆਪਣੇ ਕੋਲੇ ਆਹ ਹੈਗੇ ਨੇ ਮਸਾਲੇ ਜਿਹੜੇ ਆਪਾਂ ਪਾਉਣੇ ਆਚਾਰ 'ਚ। ਹਲਦੀ ਤੇ ਮਿਰਚ, ਨੂਣ ਪਊਗਾ ਜੀ ਇਹਦੇ 'ਚ। ਬਸ ਇਹ ਆਪਾਂ ਮਸਾਲੇ ਪਾਵਾਂਗੇ ਤੇ ਆਪਾਂ ਹੁਣ ਇਹਨਾਂ ਨੂੰ ਕਰਦੇ ਹਾਂ ਜੀ ਇਕੱਠਾ। ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਆਚਾਰ। ਲਓ ਜੀ, ਆਪਾਂ ਨਮਕ ਤੇ ਹਲਦੀ ਪਾ ਕੇ ਮਸਾਲਾ ਕਰ ਲਿਆ ਮਿਕਸ। ਤੇ ਹੁਣ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਪਾ ਦਾਂਗੇ ਤੇਲ, ਜਿਹੜਾ ਦੇ ਨਾਲ ਬਸ ਜਿਹੜਾ ਆਪਣਾ ਮਸਾਲਾ ਉਹ ਝੱਸਿਆ ਜਿਹਾ ਜਾਵੇ, ਥੋੜ੍ਹਾ ਹੀ ਪਾਵਾਂਗੇ। ਤੇ ਹੁਣ ਆਪਾਂ ਮਿਰਚਾਂ ਨੂੰ ਕੱਲੀ ਕੱਲੀ ਨੂੰ ਭਰ ਦਾਂਗੇ। ਹੁਣ ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ ਜੀ, ਸਾਰੇ ਪਾ ਲਓ ਆਚਾਰ। ਇਸ ਤਰ੍ਹਾਂ ਜੀ ਆਪਾਂ ਸਾਰੀਆਂ ਮਿਰਚਾਂ 'ਚ ਮਸਾਲਾ ਜਿਹੜਾ ਭਰ ਦਾਂਗੇ। ਭਰ ਕੇ ਬਸ ਇਸ ਤਰ੍ਹਾਂ ਡੱਬੇ 'ਚ ਪਾਈ ਚੱਲੋ। ਡੱਬਾ ਆਪਣਾ ਸੁੱਕਾ ਹੋਣਾ ਚਾਹੀਦਾ ਤੇ ਇਸ ਤਰ੍ਹਾਂ ਆਚਾਰ ਨਾ ਖਰਾਬ ਹੋਵੇ ਜੀ, ਵਧੀਆ ਆਚਾਰ ਬਣਦਾ। ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਦੇਖੋ ਆਚਾਰ, ਨਾ ਆਚਾਰ ਖਰਾਬ ਹੋਵੇ ਤੇ ਬਹੁਤ ਹੀ ਟੇਸਟੀ ਆਚਾਰ ਬਣਦਾ। ਆਪਾਂ ਜੀ ਬਾਹਲਾ ਤੇਲ ਨਹੀਂ ਪਾਉਂਦੇ ਹੁੰਦੇ, ਬਸ ਮੈਂ ਓਨਾ ਕੁ ਹੀ ਤੇਲ ਪਾਉਂਦੀ ਹੁੰਦੀ ਹਾਂ ਵੀ ਜਿਹੜਾ ਬਸ ਮਸਾਲਾ ਆਪਣਾ ਗਿੱਲਾ ਜਿਹਾ ਹੋ ਜੇ, ਸੁੱਕਾ ਜਿਹਾ ਨਾ ਰਹੇ। ਤੇ ਬਸ ਇਹ ਹੈ ਵੀ ਕਈ ਲੋਕ ਸਰ੍ਹੋਂ ਦਾ ਤੇਲ ਆ ਜਿਹੜਾ ਉਹ ਕੱਚਾ ਪਾ ਲੈਂਦੇ, ਪਰ ਆਪਾਂ ਮਠੀਰ ਕੇ ਹੀ ਪਾਉਂਦੇ ਹਾਂ ਤੇਲ। ਤੇ ਬਸ ਇਸ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਨੂੰ ਭਰ ਲਾਂਗੇ। ਲਓ ਜੀ, ਆਪਾਂ ਆਚਾਰ ਪਾ ਲਿਆ ਡੱਬੇ 'ਚ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ 2 ਚਮਚੇ ਦੇ ਕਰੀਬ ਸਿਰਕਾ। ਇਹਦੇ ਨਾਲ ਆਚਾਰ ਵਧੀਆ ਬਣ ਜਾਂਦਾ ਖੱਟਾ ਜਿਹਾ। ਜੇ ਆਪਣੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਾਡੀ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ।